ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ। ਲਓ ਵੀਰੋ, ਅੱਜ ਦਾ ਟੌਪਿਕ ਆਪਣਾ ਹੈਗਾ ਮੁੱਛਲ ਝੋਨੇ ਬਾਰੇ। ਤੇ ਅੱਜ ਤਰੀਕ ਹੈਗੀ ਹੈ ਪਹਿਲੀ ਕੱਤਕ, ਸੰਗਰਾਂਦ ਦਾ ਦਿਹਾੜਾ ਹੈ ਜੀ ਅੱਜ, ਤੇ 17 ਅਕਤੂਬਰ 2025। ਤੇ ਮੁੱਛਲ ਝੋਨੇ ਦੀ ਕੁਆਲਿਟੀ ਚੈੱਕ ਕਰੋ। ਤੇ ਭਰਾਵੋ, ਮੁੱਛਲ ਝੋਨਾ ਆਪਾਂ ਦੋ ਕਿਸ਼ਤਾਂ ਦੇ ਵਿੱਚ ਲਾਇਆ ਸੀ। ਜਿਹੜਾ ਝੋਨਾ ਤੁਸੀਂ ਆ ਦੇਖ ਰਹੇ ਹੋ, ਇਹ ਝੋਨਾ ਜਿਹੜਾ ਇਹ ਆਪਾਂ 25 ਤੋਂ 27 ਜੂਨ ਦੇ ਵਿੱਚ ਵਿੱਚ ਇਹ ਲੱਗਿਆ ਹੋਇਆ। ਤੇ ਜਿਹੜਾ ਝੋਨਾ ਆਪਾਂ 20 ਤੋਂ 22, 23 ਜੂਨ ਦੇ ਵਿੱਚ ਵਿੱਚ ਲਾਇਆ ਹੋਇਆ, ਉਹ ਝੋਨਾ ਜਿਹੜਾ ਇਹ ਆਪਣਾ ਇਸ ਤੋਂ 5-4 ਦਿਨ ਪਹਿਲਾਂ ਜਿਹੜਾ ਇਹ ਉਹ ਪੱਕ ਕੇ ਤਿਆਰ ਹੁੰਦਾ ਪਿਆ। ਤੇ ਤਕਰੀਬਨ ਆਪਾਂ ਉਸ ਝੋਨੇ ਨੂੰ ਜਿਹੜਾ 20 ਤਰੀਕ ਵਾਲਾ, ਉਹਨੂੰ ਆਪਾਂ ਪਾਣੀ ਲਾਸਟ ਲਾ ਕੇ ਅੱਜ ਬੰਦ ਕਰਤਾ। ਤੇ ਜਿਹੜਾ ਆਹ ਝੋਨਾ ਤੁਸੀਂ ਦੇਖ ਰਹੇ ਹੋ, ਜਿਹੜਾ ਹਰਾ ਏ ਥੋੜ੍ਹਾ ਜਿਹਾ, ਇਹਨੂੰ ਕੋਸ਼ਿਸ਼ ਕਰਾਂਗੇ ਆਪਾਂ ਇੱਕ ਪਾਣੀ ਜਿਹੜਾ ਏ ਗਿੱਲੇ ਵੱਤਰ ਹੋਰ ਲਾ ਦਿਆਂਗੇ, ਕਿਉਂਕਿ ਇਸ ਤੋਂ ਬਾਅਦ ਇਹ ਝੋਨੇ ਦੀ ਜਿਹੜੀ ਕਟਾਈ ਹੈ, ਇਹਨੂੰ ਤਕਰੀਬਨ 25 ਅਕਤੂਬਰ ਤੋਂ ਬਾਅਦ ਇਹਦੀ ਕਟਾਈ ਜਿਹੜੀ ਹੈ ਹੋਏਗੀ। ਤੇ ਹੋ ਸਕਦਾ ਵੀ 1 ਨਵੰਬਰ ਵੀ ਆ ਜਾਵੇ ਇਹਦੀ ਕਟਾਈ ਕਰਨ ਦੇ ਵਿੱਚ ਵਿੱਚ। ਤੇ ਫਿਰ ਆਪਾਂ ਇਹਦੇ ਵਿੱਚ ਇਸੇ ਵੱਤਰ 'ਚ ਡਾਇਰੈਕਟ ਜਿਹੜੀ ਹੈ ਕਣਕ ਦੀ ਬਿਜਾਈ ਕਰ ਦਿਆਂਗੇ। ਤੇ ਭਰਾਵੋ, ਇਸ ਝੋਨੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਵੀ ਇਹ ਝੋਨਾ ਕਿਸਾਨ ਦੇ ਹੱਕ ਦੇ ਵਿੱਚ ਹੈ ਕਿ ਨਹੀਂ ਹੈ, ਕਿ ਇਹ ਕਿਸਾਨ ਦਾ ਜ਼ਿਆਦਾ ਖਰਚਾ ਹੀ ਕਰਵਾ ਜਾਂਦਾ ਤੇ ਇੰਨਾ ਆਪਣਾ ਮੁੱਲ ਵੀ ਮੋੜਦਾ ਕਿ ਨਹੀਂ ਮੋੜਦਾ। ਇਹਦੇ ਬਾਰੇ ਜੋ ਵੀ ਗੱਲਬਾਤ ਹੋਏਗੀ, ਆਪਾਂ ਇੱਕ ਵੱਡੀ ਵੀਡੀਓ ਦੇ ਵਿੱਚ ਸਪੈਸ਼ਲ ਇਹਦੇ ਬਾਰੇ ਬਣਾ ਕੇ ਤੇ ਤੁਹਾਡੇ ਨਾਲ ਸਾਰੀ ਸਾਂਝੀ ਕਰਾਂਗੇ। ਤੇ ਜੋ ਵੀ ਮੁੱਛਲ ਝੋਨੇ ਦਾ ਝਾੜ ਆਏਗਾ, ਉਹ ਵੀ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਇਸ ਵਾਰ ਵੀਰੋ ਥੋੜ੍ਹਾ ਜਿਹਾ ਪਛਵਾ ਤੇਜ਼ ਚੱਲਣ ਕਰਕੇ ਝੋਨੇ ਜਿਹੜੇ ਨੇ, ਮੁੱਛਲ ਝੋਨਾ ਹੋ ਗਿਆ ਜਾਂ ਕੋਈ ਵੀ ਝੋਨੇ ਨੇ, ਥੋੜ੍ਹੇ ਜਿਹੇ 10 ਦਿਨ ਜਿਹੜੇ ਨੇ ਐਡਵਾਂਸ ਦੇ ਵਿੱਚ ਪੱਕਦੇ ਨੇ ਪਏ। ਤੇ ਭਰਾਵੋ, ਇਸ ਝੋਨਿਆਂ ਨੂੰ ਹਵਾ ਤੇਜ਼ ਚੱਲਦੀ ਹੈ ਪਈ ਤੇ ਪਾਣੀ ਜ਼ਰੂਰ ਲਾ ਕੇ ਰੱਖੋ, ਸੋਕੇ ਨਾਲ ਕਿਤੇ ਝੋਨੇ ਨੂੰ ਨਾ ਪਕਾ ਲਿਓ, ਨਹੀਂ ਤਾਂ ਤੁਹਾਡਾ ਨੁਕਸਾਨ ਜਿਹੜਾ ਇਹ ਕਾਫੀ ਜ਼ਿਆਦਾ ਹੋ ਸਕਦਾ, ਕਿਉਂਕਿ ਇਹ ਝੋਨੇ ਹਲੇ ਰਸ ਨਾਲ ਪੱਕਦੇ ਨੇ ਪਏ ਤੇ ਇਹ ਮੀਂਹਾਂ ਤੋਂ ਬਾਅਦ ਨਿਸਰੇ ਨੇ ਤੇ ਹਲੇ ਇਹਦੇ ਵਿੱਚ ਕਾਲੇ ਦਾਣੇ ਦੀ ਸ਼ਿਕਾਇਤ ਵੀ ਜਿਹੜੀ ਹੈ ਬਿਲਕੁਲ ਨਾ ਮਾਤਰ ਹੈ। ਤੇ ਤਾਂ ਕਰਕੇ ਭਰਾਵੋ, ਇਸ ਕੰਡੀਸ਼ਨ ਦੇ ਉੱਤੇ ਆਪਣਾ ਧਿਆਨ ਜ਼ਰੂਰ ਰੱਖੋ, ਕਿਤੇ ਵਢਾਈ ਦੇ ਚੱਕਰ ਦੇ ਵਿੱਚ ਤੁਸੀਂ ਇਹਨੂੰ ਸੋਕਾ ਨਾ ਲਵਾ ਲਿਓ ਤੇ ਇਸ ਚੀਜ਼ ਦਾ ਜ਼ਰੂਰ ਧਿਆਨ ਰੱਖੋ। ਧੰਨਵਾਦ ਜੀ, ਮਿਲਾਂਗੇ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ।